ਦਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਆ ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹ ਦਿਨ ਦੇਖਣੇ ਪੈ ਰਹੇ ਨੇ ਜਦੋਂ ਮਾਨਸਾਬ ਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾ ਤੇ ਮੈਂ ਵੀ ਬਕਾਇਦਾ ਤੌਰੇ ਇਸ ਨੂੰ ਕਬੂਲਦਾ ਹਰਿਆਣਾ ਮੇ ਪਾਣੀ ਦਾ ਸਤਰ ਬਹੁਤ ਨੀਚੇ ਜਾ ਰਹਾ ਹੈ हरियाणा के अंदर पानी की कमी है हरियाणा में लोग प्यासे हैं हरियाणा के लिए भी पानी का इंतजाम करें की ये गल सच नहीं कि टक्क लोन आई सी इंदिरा गांधी को पूरी की अमरेंद्र सिंह कागरा दा एमपीओ के नाल खड़ा नहीं सी ला टक्क बीपी आ सारी क्या गल्ला जेड़ियां ने ए ता कोई लाभ है जब तूसी आगे की करना चंदे हो सी तोड़ा साथ देनु तैयार प्रचार ते भड्डी प्रचार करने वास्ते सेशन सदया त फिर लोकां नु कह दो केदा पर्पस कुछ नहीं एदा पर्पस मेरा भड्डी प्रचार ਕਿ 31 12 81 ਨੂੰ ਜੋ ਸਮਝੌਤਾ ਹੋਇਆ ਬਲਾਕੇ ਦਰਬਾਰਾ ਸਿੰਘ ਦੀ ਧੌਣ ਤੇ ਗੋਟਾ ਰੱਖ ਕੇ ਦਸਕਤ ਕਰਾਇਆ ਗਿਆ ਜੈਪੁਰ ਸਦਕੇ ਉਦੋਂ ਪੰਜਾਬ ਦੀ ਸਾਰਾ ਘੁੜਤੀ ਸੀਗੀ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਤੁਸੀਂ ਇਸ ਮਤੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਮੇਰੇ ਤੋਂ ਪਹਿਲਾਂ ਜੋ ਪੰਜਾਬ ਨਾਲ ਧੱਕਾ ਹੋਇਆ ਸਾਰੀ ਹਿਸਟਰੀ ਬੜੇ ਵਿਸਤਾਰ ਨਾਲ ਦੱਸੀ ਰੌਲਾ ਇੱਥੇ ਇਹ ਨਹੀਂ ਕਿ ਹਿੱਸੇਦਾਰੀ ਦਾ ਰੌਲਾ ਤਾਂ ਮਾਲਕੀ ਦਾ ਨਾਰਾ ਦਾ ਲੱਗਦਾ ਰਿਹਾ ਪੰਜਾਬ ਪੰਜਾਬੀਆਂ ਦਾ ਪਾਣੀ ਗਵੰਡੀਆਂ ਦਾ ਜਿੱਡੀ ਲੁੱਟ ਸਾਡੇ ਪੰਜਾਬ ਦੇ ਪਾਣੀਆਂ ਦੀ ਹੋਈ ਹੈ ਜੋ ਕੁਦਰਤੀ ਸਰੋਤ ਸੀ ਸਾਡੇ ਜਿਹਦੇ ਨਾਂ ਤੇ ਪੰਜਾਬ ਦਾ ਨਾਂ ਵੀ ਰੱਖਿਆ ਗਿਆ ਤੇ ਪੰਜਾਬ ਵਸਦਾ ਪਹਿਲੇ ਦਿਨ ਉਹਦੇ ਤੇ ਅੱਖ ਰੱਖ ਲਈ ਕਿ ਪੰਜਾਬ ਨੂੰ ਜੇ ਉਜਾਰਨਾ ਤਾਂ ਪੰਜਾਬ ਦਾ ਪਾਣੀ ਖੋਲੋ ਮੈਂ ਅੱਜ ਇੱਕ ਸਲਾਗਾ ਵੀ ਕਰਦਾ ਆਪਾਂ ਸਾਰੇ ਇਕੱਠੇ ਬੈਠੇ ਆਂ ਆਪ ਇਤਿਹਾਸ ਵੀ ਫਰੋਲ ਰਹੇ ਆ ਕਿਵੇਂ ੱੱਕਾ ਹੋਇਆ ਤੇ ਮੰਨਣ ਚ ਵੀ ਗਰੇਜ ਨਹੀਂ ਕਰਨਾ ਚਾਹੀਦਾ ਕਿ ਸੈਂਟਰ ਦੀ ਸਰਕਾਰ ਦੇ ਵਿੱਚ ਜਦੋਂ ਕਾਂਗਰਸ ਰਹੀ ਉਹਨੇ ਵੀ ਪੰਜਾਬ ਦਾ ਗਲਾ ਘੋਟਿਆ ਹੁਣ ਭਾਰਤੀ ਜਨਤਾ ਪਾਰਟੀ ਆ ਘੋਟਣ ਤੇ ਲੱਗੀ ਹੋਈ ਆ ਆਵਾਜਬਾ ਸਾਹਿਬ ਵੱਡੇ ਦਿਲ ਨਾਲ راہਲ ਗਾਂਧੀ ਜੀ ਨੇ ਮਾਫੀ ਮੰਗੀ ਜੋ 80 ਦੀਆਂ ਘਟਨਾਵਾਂ ਹੋਈਆਂ ਨੇ ਅੱਜ ਮੈਂ ਤੁਹਾਨੂੰ ਸਦਨ 'ਚ ਬੇਨਤੀ ਕਰਦਾ ਸਾਰਾ ਦੇਸ਼ ਦੇ ਵਿੱਚ ਪੰਜਾਬੀ ਬੈਠੇ ਮਤੇਜ ਦੇ ਵਿੱਚ ਪੰਜਾਬੀ ਬੈਠੇ ਵੇਖ ਰਹੇ ਨੇ ਵੱਡਾ ਦਿਲ ਕਰਕੇ ਮਾਫੀ ਮੰਗੋ ਕਿ ਸਾਡਿਆਂ ਤੋਂ ਗਲਤੀਆਂ ਹੋਈਆਂ ਨੇ ਅਸੀਂ ਪੰਜਾਬ ਤੇ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਦੇ ਜਿਹਦੇ ਕਰਕੇ ਅੱਜ ਜਿਹੜੇ ਸਾਨੂੰ ਆਹਾ ਦਿਨ ਵੇਖਣੇ ਪੈ ਰਹੇ ਨੇ ਸੋ ਇਹ ਮੈਂ ਮਾਫੀ ਕਹਿਣਾ ਕਿ ਤੁਹਾਨੂੰ ਵੀ ਜਿਵੇਂ ਅੱਜ ਪਿਛਲਿਆਂ ਨੂੰ ਯਾਦ ਕਰਕੇ ਲਾਣਤਾ ਪਾਈਆਂ ਜਾ ਰਹੀਆਂ ਤੇ ਤੁਹਾਨੂੰ ਸ਼ਾਬਾਸ਼ ਹੀ ਦਿੱਤੀ ਜਾਊਗੀ ਕਿ ਤੁਸੀਂ ਪਿਛਲੀਆਂ ਜਿਹੜੀਆਂ ਗਲਤੀਆਂ ਹੋਈਆਂ ਤੁਹਾਡੀਆਂ ਸਰਕਾਰਾਂ ਵੱਲੇ ਵੱਡੇ ਦਿਲ ਨਾਲ ਅੱਜ ਮਾਫੀ ਮੰਗ ਲਓ ਤਾਂ ਕਿ ਸਾਰੇ ਪੰਜਾਬੀ ਤੁਹਾਨੂੰ ਸ਼ਾਬਾਸ਼ ਦੇਣਗੇ ਜੀ ਬਾਈਬਾ ਸਾਹਿਬ ਜੀ ਮਾਈਕ ਔਨ ਕਰਿਓ ਸੋ ਇੱਕ ਮਿੰਟ ਇੱਕ ਮਿੰਟ ਹਰ ਜਿਹੜੀ ਇਹਨਾਂ ਨੇ ਰੱਖੀ ਗੱਲ ਏ ਅਸੀਂ ਮੰਨਣ ਨੂੰ ਤਿਆਰ ਹਾਂ ਜੇ ਕੇਜਰੀਵਾਲ ਸਾਹਿਬ ਪਹਿਲੇ ਜਦੋਂ ਮਾਨਸਾ ਬਨਾਲ ਬੈਠੇ ਸੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮੈਂ ਹਰਿਆਣੇ ਨੂੰ ਉਹਦਾ ਹੱਕ ਦਿਵਾ ਕੇ ਰੱਖਾਂਗਾ ਪਾਣੀ ਦਾ ਜੇ ਉਹ ਮੰਗ ਜਾ ਤੇ ਮੈਂ ਵੀ ਬਕਾਇਦਾ ਤੌਰੇ ਇਸ ਨੂੰ ਕਬੂਲ ਕਰਾਂ ਹਾਂ ਕੀ ਕਹਿ ਰਹੇ ਬਣਵਾਲੀ ਸਾਹਿਬ ਕੀ ਕਹਿ ਰਹੇ ਤੁਸੀਂ ਮੈਂ ਸਪੀਕਰ ਸਾਹਿਬ ਇੱਕ ਗੱਲ ਇਤਿਹਾਸਕ ਕਹਿਣੀ ਚਾਹਣਾ ਕੀ ਇਹ ਗੱਲ ਸੱਚ ਨਹੀਂ ਕਿ ਟੱਕ ਲਾਉਣ ਆਈ ਸੀ ਇੰਦਰਾ ਗਾਂਧੀ ਕੁਪਰੀ ਕੀ ਅਮਰਿੰਦਰ ਸਿੰਘਾਂ ਕਾਗਰਾਂ ਦਾ ਐਮਪੀਓ ਕੇ ਨਾਲ ਖੜਾ ਨਹੀਂ ਸੀ ਲਾ ਟੱਕ ਬੀਬੀ ਮੈਂ ਇਤਿਹਾਸਕ ਗੱਲਾਂ ਕਰ ਰਿਹਾ ਹਾਂ ਅੱਜ ਮਾਫੀ ਮੰਗੋ ਕੀ ਮੇਰੇ ਘਰ ਸੋ ਜੈਪੁਰ ਮੈਂ ਪੁੱਛਣਾ ਚਾਹਣਾ ਤੁਸੀਂ ਦੱਸੋ ਇੱਕ ਮਿੰਟ ਕਟਿੰਗ ਤੇ ਉਹ ਗੱਲ ਉਹਨਾਂ ਨੂੰ ਸ਼ਾਇਦ ਮੰਗ ਲੈਣ ਸਪੀਕਰ ਸਾਹਿਬ 31 182 ਨੂੰ ਰੁਕੋ ਬਣਾ ਬਾਈ ਸਾਹਜੀ ਵੇਖੋ ਚੇਅਰਮੈਨ ਸਾਹਿਬ ਬਹੁਤ ਚੰਗੇ ਮਾਹੌਲ ਦੇ ਵਿੱਚ ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਸਾਰੇ ਇਕੱਠੇ ਹੋ ਆ ਸਾਰੀਆਂ ਗੱਲਾਂ ਜਿਹੜੀਆਂ ਨੇ ਇਹਦਾ ਕੋਈ ਲਾਭ ਹੈ ਜਦੋਂ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ ਚਲੋ ਜੇ ਮੇਰਾ ਮੇਰਾ ਪ੍ਰਚਾਰ ਤੇ ਭੰਡੀ ਪ੍ਰਚਾਰ ਕਰਨ ਵਾਸਤੇ ਸੈਸ਼ਨ ਸੱਦੇ ਆ ਤਾਂ ਫਿਰ ਲੋਕਾਂ ਨੂੰ ਕਹਿ ਦਿਓ ਕਿ ਇਹਦਾ ਪਰਪਸ ਕੁਝ ਨਹੀਂ ਇਹਦਾ ਪਰਪਸ ਮੇਰਾ ਭੰਡੀ ਪ੍ਰਚਾਰ ਜੀ ਬਣਾਵਾਲੀ ਸਾਹਿਬ ਉਹ ਤਾਂ ਤੁਸੀਂ ਆਪਣੇ ਮੀਮੋ ਪਾਈ ਫਿਰਦੇ ਹੋ ਪਾਣੀ ਬੰਦ ਕਰਦੇ ਹੋ ਪਾਣੀ ਪੂਰਾ ਮਾਰ ਦਿਓ ਸਪੀਕਰ ਸਾਹਿਬ ਬਣਾਵਾਲੀ ਸਾਹਿਬ ਜਿਹੜਾ ਡਾਕਟਰ ਸਾਹਿਬ ਕੋਲੇ ਜਾਂਦੇ ਆ ਪਹਿਲਾਂ ਬਿਮਾਰੀ ਪੁੱਛਦਾ ਕਿਵੇਂ ਸ਼ੁਰੂ ਹੋਈ ਸੀ ਤੇਰੀ ਹਿਸਟਰੀ ਕਿਵੇਂ ਸੀਗੀ ਤਾਂ ਹਿਸਟਰੀ ਤੇ ਜਿਹੜਾ ਮਾਫੀ ਮੰਗਣ ਅੱਜ ਜੇ ਉਹ ਗਲਤੀਆਂ ਨਾ ਕੀਤੀਆਂ ਹੁੰਦੀਆਂ ਅੱਜ ਪੰਜਾਬ ਨੂੰ ਆ ਦਿਨ ਨਹੀਂ ਵੇਖਣੇ ਪੈਂਦੇ ਸੀਗੇ ਇਸ ਕਰਕੇ ਕਹਿਣਾ ਕਿ 31 12 81 ਨੂੰ ਜੋ ਸਮਝੌਤਾ ਹੋਇਆ ਬਲਾਕੇ ਦਰਬਾਰਾ ਸਿੰਘ ਦੀ ਧੌਣ ਤੇ ਗੋਡਾ ਰੱਖ ਕੇ ਦਸਤਕਤ ਕਰਾਇਆ ਗਿਆ ਜੈਪੁਰ ਸਦਕੇ ਉਹਦੇ ਪੰਜਾਬ ਦੀ ਸਾਰਾ ਘੁੱਟਤੀ ਸੀਗੀ ਇਸ ਤੋਂ ਇਲਾਵਾ ਦੂਜੀ ਗੱਲ ਮੈਂ ਹੋਰ ਕਹਿਣੀ ਚਾਹਣਾ ਮੈਂ ਹੋਰ ਗੱਲ ਕਹਿਣੀ ਚਾਹਣਾ ਬਾਜਵਾ ਸਾਹਿਬ ਸੁਣ ਲਿਓ ਮਗਰ ਤੁਹਾਡੇ ਬੁਲਾਰਿਆਂ ਨੇ ਬੋਲਣਾ ਜਵਾਬ ਦੇ ਦਿਓ ਮੈਂ ਇੱਕ ਗੱਲ ਸਪੀਕਰ ਸਾਹਿਬ ਹੋਰ ਕਹਿਣੀ ਚਾਹਣਾ ਮੇਰੀ ਗੱਲ ਸਾਨਾ ਜਵਾਬ ਦੇ ਦਿਓ ਬਾਜਵਾ ਸਾਹਿਬ ਮਗਰ ਜਵਾਬ ਦੇ ਦਿਓ ਤੁਹਾਡੇ ਕੋਲੇ ਟਾਈ ਸਪੀਕਰ ਸਾਹਿਬ ਟਾਈ ਬਰਬਾਦ ਨਾ ਕਰਨ ਦੂਜੀ ਗੱਲ ਕੇ ਜੀ ਕਹੋਣਾਗਾ ਕੀ ਇਹ ਕੀ ਇਹ ਸੱਚ ਨਹੀਂ ਤੁਹਾਡੀ ਗੱਲ ਆ ਗਈ ਬਾਈ ਸਪੀਕਰ ਸਾਹਿਬ ਕੀ ਇਹ ਸੱਚ ਨਹੀਂਗਾ ਅੱਜ ਇਹ ਗੱਲਾਂ ਕਰਦੇ ਨੇਗੇ ਕਿ ਨਾਮ ਦਾ ਬਾਣੀ ਪਛਾਣ ਦਾ ਮਕਸਦ ਨਹੀਂ ਸਪੀਕਰ ਸਾਹਿਬ ਸਪੀਕਰ ਸਾਹਿਬ ਉਹਨਾਂ ਨੂੰ ਗੱਲ ਨੂੰ ਪੱਕਾ ਕੰਟੀਨਿਊ ਕਰੀ ਸਪੀਕਰ ਸਾਹਿਬ ਮਗਰ ਜਵਾਬ ਦੇ ਦੇਣ ਬੈਠੇ ਨੇ ਇਹਨਾਂ ਦਾ ਟਾਈਮ ਪਿਆਗਾ ਉਹਦਾ ਜਵਾਬ ਦੇ ਦੇਣਾ ਸ਼ਾਂਤੀ ਦੇ ਨਾਲ ਸੁਣ ਲੈਣ ਸੱਚ ਸੁਣਨਾ ਥੋੜਾ ਜਿਹਾ ਕੌੜਾ ਹੁੰਦਾ ਜੀ ਸੱਚ ਕੌੜਾ ਹੁੰਦਾ ਤਾਂ ਮਗਰ ਜਵਾਬ ਦੇ ਦੇਣ ਤੁਜੀ ਮੈਂ ਬੇਨਤੀ ਕਰਦਾਗਾ ਤੁਹਾਨੂੰ ਮੈਂ ਜਿਹੜੀਆਂ ਗੱਲਾਂ ਕਹੀਆਂ ਨੇ ਚਾਹੇ ਟੱਕ ਲਾਉਣ ਵਾਲੀ ਕਹੀ 8 April 1982 ਨੂੰ ਚਾਹੇ ਮੈਂ ਜਿਹੜੀ ਗੱਲ ਕਹੀ ਆ ਕਿ ਕੀ ਇਹ ਸੱਚ ਨਹੀਂ ਕਿ 24 ਤਨ 1979 ਨੂੰ ਜੋ ਵਾਰਡ ਸੁਨਾਇਆ ਗਿਆ ਉਹਦੇ ਨਾਲ ਪੰਜਾਬ ਦੇ ਪਾਣੀ ਲੁੱਟੇ ਗਏ ਨੇ ਦੂਜੀ ਮੈਂ ਬੇਨਤੀ ਇੱਕ ਇਥੇ ਕਰਦਾਗਾ ਕਿ ਜਿਹੜੀ ਅੱਜ ਸਾਡਾ ਸਾਥ ਦੇ ਰਹੇ ਨੇ ਇਹਨਾਂ ਦਾ ਮੈਂ ਨਾਲ ਧੰਨਵਾਦ ਵੀ ਕਰੀ ਜਾਂਦਾ ਪਰ ਪਿਛਲੀ ਇਸ਼ਟੀ ਤੋਂ ਮਾਫੀ ਦੀ ਗੱਲ ਕਰਦਾਗਾ ਜੋ ਬਣਨੀ ਚਾਹੀਦੀ ਇਤਿਹਾਸ ਬਣ ਜਾਊਗਾ ਲੋਕ ਯਾਦ ਕਰਨਗੇ ਕਿ ਸਾਡੇ ਪੁਰਖਿਆਂ ਤੋਂ ਗਲਤੀਆਂ ਹੋਈਆਂ ਤੇ ਅਸੀਂ ਚੁੱਪ ਰਹੇ ਜਿਹਦਾ ਨਤੀਜਾ ਅੱਜ ਪੰਜਾਬ ਭੁਗਤ ਰਿਹਾ ਸੋ ਮੈਂ ਬੇਨਤੀ ਕਰਦਾ ਕਿ ਜਿਹੜੀ ਹੋਰ ਆ ਗਈ ਤੁਹਾਨੂੰ ਦੇਖਿਆ ਹੋਣਾਗਾ ਕਿ ਜਿਹੜੇ ਸਮਝੌਤੇ ਹੋਏ ਨੇ ਸਪੀਕਰ ਸਾਹਿਬ ਚਾਹੇ 81 ਦਾ ਸਮਝੌਤਾ ਹੋਇਆ ਚਾਹੇ ਰਜੀਵ ਲੋਂਗੋਵਾਲ ਸਮਝੌਤਾ ਹੋਇਆ ਕਿਸੇ ਵੀ ਸਮਝੌਤੇ ਨੂੰ ਪੰਜਾਬ ਦੀ ਵਿਧਾਨ ਸਭਾ ਨੇ ਪਾਸ ਨਹੀਂ ਕੀਤਾ ਸਾਰੇ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਸਮਝੌਤੇ ਨੇ ਜੇ ਆਪਾਂ ਗੱਲ ਕਰੀਏ ਸੰਤ ਹਰਚੰਦ ਸਿੰਘ ਲੋਂਗੋ ਵਾਲੇ ਦੇ ਸਮਝੌਤੇ ਦੀ ਸੰਤ ਹਰਚੰਦ ਸਿੰਘ ਲੋਂਗੋ ਵਾਲ ਕੌਣ ਸਨ ਨਾ ਤਾਂ ਉਸ ਵੇਲੇ ਦੇ ਕੋਈ ਮੁੱਖ ਮੰਤਰੀ ਸੀ ਤੇ ਦੂਜੀ ਗੱਲ ਉਹਦੀ ਇੱਕ ਧਾਰਾ 9.1 ਤੇ 9.2 ਚੱਕ ਲੈਂਦੇ ਨੇ ਕਿ ਜਿਹੜਾ ਪੰਜਾਬ ਦਾ ਪਾਣੀ ਆ ਟ੍ਰਿਬਿਊਨਲ ਦੇ ਨਾਲ ਹੀ ਮੰਨ ਲਿਆ ਸੀਗਾ 9.1 9.2 ਤੇ ਜਿਹੜਾ ਸਮਝੌਤਾ ਸੀ ਉਹ ਜਿਹੜਾ ਚੰਡੀਗੜ੍ਹ ਵੀ ਪੰਜਾਬ ਨੂੰ ਦੇਣਾ ਸੀ ਫਿਰ ਸਾਰਾ ਸਮਝੌਤਾ ਆਪਾਂ ਲਾਗੂ ਕਰ ਲੈਂਦੇ ਕਾਰਨ ਇਹ ਕਿ ਜਿੱਥੇ ਜਿੱਥੇ ਪੰਜਾਬ ਦਾ ਦਬਦਾਂ ਉਹ ਮਦਾਂ ਚੱਕ ਲੋ ਅੱਜ ਜਿਹੜਾ ਇਹ ਸਟੇਟ ਸਬਜੈਕਟ ਸੀਗਾ ਆਰਟੀਕਲ 246 ਦੇ ਮੁਤਾਬਕ ਸ਼ੈਡਿਊਲ 7 ਦੇ ਵਿੱਚ ਜਿਹੜੀ ਸੂਚੀ 2 ਦੇ 17 ਨੰਬਰ ਦੇ ਵਿੱਚ ਮੇਰੀ ਕਰਨ ਨੂੰ 17 ਦੇ ਵਿੱਚ ਇਹਦਾ ਕੀ ਸੀਗਾ ਕਿ ਸਟੇਟ ਸਬਜੈਕਟ ਆ ਬਣਾ ਜੀ ਸਾਹਿਬ 1 ਮਿੰਟ ਜੀ ਜੀ ਲੜੀ ਜੀ ਸਾਹਿਬ ਅੱਜ ਬੜਾ ਗੰਭੀਰ ਇਸ਼ੂ ਆ ਪੰਜਾਬ ਲਈ ਅੱਜ ਪੰਜਾਬ ਦੀ ਹੋਂਦ ਦੀ ਲੜਾਈ ਆ ਹੂੰ ਅੱਜ ਪੰਜਾਬੀਅਤ ਦੀ ਲੜਾਈ ਆ ਪੰਜਾਬ ਦੇ ਪਾਣੀਆਂ ਦੀ ਗੱਲ ਆ ਹਾਂ ਠੀਕ ਆ ਪਿਛਲੇ ਸਮੇਂ ਜੋ ਜੋ ਹੋਇਆ ਉਹ ਸਾਰਾ ਰਿਕਾਰਡ ਦੇ ਵਿੱਚ ਆ ਔਰ ਬਾਨਾਵਾਲੀ ਸਾਹਿਬ ਬਾਨਾਵਾਲੀ ਸਾਹਿਬ ਜਿਹੜੀ ਗੱਲ ਕਰ ਰਹੇ ਚੰਡੀਗੜ੍ਹ ਦੀ ਲੌਂਗਵਾਲ ਸਮਝੌਤੇ ਦੀ ਤਾਂ ਮੁੱਖ ਮੰਤਰੀ ਸਾਹਿਬ ਨੇ ਕਿਉਂ ਮੰਗ ਕੀਤੀ ਵੀ ਸਾਨੂੰ ਵਿਧਾਨ ਸਭਾ ਅੱਡ ਬਣਾਉਣ ਦੀ ਜਗ੍ਹਾ ਦਿੱਤੀ ਜਾਵੇ ਕੀ ਅਸੀਂ ਚੰਡੀਗੜ੍ਹ ਸਮਝੌਤਾ ਤਾਂ ਫਿਰ ਚੰਡੀਗੜ੍ਹ ਸਾਡਾ ਤੋਦਣ ਕਿਉਂ ਨਹੀਂ ਚੰਡੀਗੜ੍ਹ ਦੀ ਹੱਕ ਤੇ ਹੱਕ ਜਿਤਾਇਆ ਗਿਆ ਸੋ ਇਸ ਕਰਕੇ ਤੁਹਾਡੀ ਗੱਲ ਆ ਗਈ ਬਣਾਵਾਲੀ ਸਾਹਿਬ ਰੋਟੀਆਂ ਨਾਲ ਸੇਕੀ ਅੱਜ ਪੰਜਾਬ ਦੀ ਗੱਲ ਕਰੀਏ ਆ ਵੀ ਇਹ ਗੱਲ ਬਾਅਦ ਦੇ ਵਿੱਚ ਰੱਖ ਲੈਣਾ ਜੀ ਬਣਾਵਾਲੀ ਦੂਜੀ ਗੱਲ ਜਿਹੜੀ ਮੈਂ ਹੋਰ ਕਹਿਣੀ ਚਾਹਣਾ ਸਪੀਕਰ ਸਾਹਿਬ ਜਿਸ ਤਰ੍ਹਾਂ ਮੈਂ ਕਿਹਾਗਾ ਕਿ ਜਿਹੜੀ ਇਹ ਸੰਵਿਧਾਨ ਆਰਟੀਕਲ 246 ਦੇ ਮੁਤਾਬਕਾ ਸ਼ੈਡਿਊਲ 7 ਦੇ ਵਿੱਚ ਸੂਚੀ 2 ਦੇ 17 ਅੰਦਰਾਜ ਚ ਆ ਕੇ ਸਟੇਟ ਸਬਜੈਕਟ ਆ ਸਟੇਟ ਸਬਜੈਕਟ ਦੇ ਉੱਤੇ ਜਿਹੜੀ ਆ ਧਾਰਾ 78 ਆ 79 ਆ 70 80 ਆ ਇਹ ਸੰਵਿਧਾਨ ਦੇ ਮੁਤਾਬਕ ਨਹੀਂ ਅੱਜ ਸਾਡੀ ਸਰਕਾਰ ਬੈਠੀ ਆ ਸਾਨੂੰ ਕਾਨੂੰਨਾਂ ਨਾਲ ਲੜਾਈ ਵੀ ਤੇ ਲੜਨੇ ਆ ਤੇ ਨਾਲ ਹੀ ਦੀ ਨਾਲ ਸਾੜਿਆਂ ਨੂੰ ਰਲ ਕੇ ਪੰਜਾਬ ਨੂੰ ਜੇ ਮਾਸ ਮੂਵਮੈਂਟ ਲੈ ਕੇ ਵੀ ਚੱਲਣਾ ਪਿਆ ਸਾਨੂੰ ਲੜਨੀ ਪੂਕੇ ਕਿ ਸੰਵਿਧਾਨ ਦੇ ਮੁਤਾਬਕ ਨਹੀਂ ਗਈ ਦੂਜੀ ਜਿਹੜੀ ਗੱਲ ਮੈਂ ਹੋਰ ਕਰਦਾਗਾ ਜਿਹੜਾ ਇੱਥੇ ਐਕਟ ਦੀ ਗੱਲ ਹੋਈ ਸੀਗੀ ਮੈਂ ਧੰਨਵਾਦ ਕਰਦਾ ਨਾਲ ਨਾਲ ਮੈਂ ਨਾਲ ਨਾਲ ਤੱਥਾਂ ਦੇ ਧੰਨਵਾਦ ਵੀ ਕਰਦਾ ਜਿਹੜੀਆਂ ਗਲਤੀਆਂ ਉਹ ਵੀ ਦੱਸੀ ਜਾਊਗਾ ਜਿਹੜਾ ਆਪਣਾ ਪੰਜਾਬ ਟਰਮੀਨੇਸ਼ਨ ਆਫ ਐਗਰੀਮੈਂਟ ਐਕਟ 2004 ਪਾਸ ਹੋਇਆ ਧੰਨਵਾਦ ਕਰਦੇ ਆ ਪਿਛਲੇ ਸਾਰੇ ਐਕਟ ਲਾਗੂ ਕਰਤੇ ਪਰ ਉਹਦੀ ਧਾਰਾ 5 ਦੇ ਵਿੱਚ ਤਾਂ ਸਾਰਾ ਕੁਝ ਹੀ ਮੰਨ ਲਿਆ ਧਾਰਾ 5 ਦੇ ਵਿੱਚ ਕਹਤਾ ਜਿੰਨਾ ਪਾਣੀ ਜਾਂਦਾਗਾ ਜਾਂਦਾ ਰਹੂਗਾ ਤੇ ਸੰਵਿਧਾਨ ਦੇ ਮੁਤਾਬਕ ਉਹ ਧਾਰਾ 5 ਆ ਜਿਹੜੀ ਉਸ ਐਗਰੀਮੈਂਟ ਦੀ ਉਹ ਵੀ ਅੱਜ ਸਾਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦੀ ਅਸੀਂ ਮੰਗ ਕਰਦੇ ਆ ਉਹ ਪੰਜਾਬ ਦਾ ਗਲਾ ਘੋਟਿਆ ਗਿਆ ਸੀਗਾ ਆਪਦੀ ਜਿਹੜੀ ਕੇਸ ਚੱਲਦੇ ਸੀ ਉਹ ਕਮਜ਼ੋਰ ਹੋਏ ਨੇ ਉਸ ਤੇ ਗੱਲ ਵੀ ਕਰਨੀ ਚਾਹੀਦੀ ਆ ਇਸੇ ਤਰ੍ਹਾਂ ਜਿਹੜਾ ਡੈਮ ਸੇਫਟੀ ਐਕਟ ਆਇਆਗਾ ਜਿਹਦੇ ਵਿੱਚ ਸਾਰੇ ਅਧਿਕਾਰ ਫੇਰ ਚੱਕ ਕੇ ਜਿਹੜਾ ਹੈ ਨਾ ਕੰਕਰੈਂਟ ਬੈਚ ਲਿਸਟ ਦੇ ਵਿੱਚ ਹੈਗਾ ਸਟੇਟ ਦਾ ਸਬਜੈਕਟ ਹੈਗਾ ਸੈਂਟਰੋ ਚ ਕਰ ਨਹੀਂ ਸਕਦਾਗਾ ਉਹ ਜਿਹੜੀ ਆਇਆਗਾ ਡੈਮ ਸੇਫਟੀ ਐਕਟ ਉਹਨੂੰ ਵੀ ਮੈਂ ਕਹਿਣਾਗਾ ਕਿ ਅੱਜ ਸਾਡੀ ਪਵਿੱਤਰ ਵਿਧਾਨ ਸਭਾ ਦੇ ਵਿੱਚ ਅਸੀਂ ਇੱਥੇ ਰੱਦ ਕਰਨ ਦੀ ਮੰਗ ਵੀ ਕਰਦੇ ਆ ਤੇ ਉਹ ਦੀ ਵੀ ਕਾਨੂੰਨਾ ਲੜਾਈ ਲੜਨੀ ਚਾਹੀਦੀ ਆ ਉਹ ਵੀ ਸਟੇਟ ਦੇ ਹਿੱਤਾਂ ਦੇ ਉੱਤੇ ਸਾਡੇ ਤੇ ਵੱਡਾ ਡਾਕਾਗਾ ਇਸ ਤੋਂ ਇਲਾਵਾ ਸਪੀਕਰ ਸਾਹਿਬ ਜਿਹੜਾ ਪਿੱਛੇ ਇੱਕ ਹੋਰ ਐਮੈਂਡਮੈਂਟ ਕਰਤੀ ਆਗੀ ਜਿਹੜੀ ਇਹ BBMP ਦੇ 23 ਫਰਵਰੀ ਜਿਹੜੀ ਕੀਤੀ ਆਗੀ 2022 ਦੇ ਵਿੱਚ ਸਾਡੇ ਕੋਲੇ ਜਿਹੜਾ ਪੰਜਾਬ ਦਾ ਮੈਂਬਰ ਆਫ ਪਾਵਰ ਜਿਹੜਾ ਹੁੰਦਾ ਸੀ ਉਹ ਪੰਜਾਬ ਵੱਲੋਂ ਹੁੰਦਾ ਸੀਗਾ ਉਹਦੇ ਵਿੱਚ ਵੀ ਚਾਕੇ ਸਾਰਾ ਸਾਰਾ ਦਾ ਸਾਰਾ ਆਪਦੇ ਹੱਥਾਂ ਦੇ ਵਿੱਚ ਸੈਂਟਰ ਨਾਲ ਲੈ ਲਿਆ ਉਹ ਵੀ ਸਾਡਾ ਜਿਹੜਾ ਹੈਗਾਗਾ ਸੰਵਿਧਾਨ ਦੇ ਮਤਾਬਕ ਨਹੀਂ ਸਾਨੂੰ ਉੱਥੇ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਆ ਹੁਣ ਤੱਕ ਇਹ ਹੁੰਦਾ ਸੀ ਕਿ ਜਿਹੜੇ ਸਟੇਟ ਆ ਜੇ ਹਿਮਾਚਲ ਰਾਜਸਥਾਨ ਆਗਾ ਪੰਜਾਬ ਆ ਇਥੋਂ ਬੀਬੀਐਮਪੀ ਦਾ ਚੇਅਰਮੈਨ ਨਹੀਂ ਲਾਇਆ ਜਾਂਦਾ ਸੀ ਹੁਣ ਤਾਂ ਉਹਨੂੰ ਵੀ ਬਾਇਓਲੇਟ ਕਰਕੇ ਚੇਅਰਮੈਨ ਵੀ ਉਹਨਾਂ ਦਾ ਲਾਉਣ ਲੱਗੇ ਤੇ ਸਾਨੂੰ ਕਿੱਥੋਂ ਹੱਕ ਮਿਲਣਗੇ ਸੋ ਮੈਂ ਬੇਨਤੀ ਇੱਕ ਕਰਦਾਗਾ ਜਿਹੜਾ ਹੁਣ ਨਵਾਂ ਗਰੰਟੀ ਈਸ਼ੂ ਹੈਗਾ ਉਹਦੇ ਵਿੱਚ ਕੀ ਹੋਇਆਗਾ ਕਿ ਜਿਹੜਾ ਐਸ ਈਸ਼ੂ ਦੇ ਵਿੱਚ ਕੀ ਸੀਗਾ ਕਿ ਜਿੰਨਾ ਉਹਨਾਂ ਨੂੰ ਪਾਣੀ ਬਣਦਾ ਸੀਗਾ ਹਰਿਆਣੇ ਦਾ ਜਿੰਨਾ ਪਾਣੀ ਬਣਦਾ ਸੀਗਾ 20 ਮਈ ਤੱਕ ਅਸੀਂ ਕੱਲਾ ਉਸ ਆਣ ਦਿਨਾਂ ਵਾਲੇ ਦਿਨ ਨਹੀਂ ਜਾ ਕੇ ਉਹਦੀ ਵਿਰੋਧਤਾ ਕੀਤੀ ਮੈਂ ਜਿਹੜੀ ਬੇਨਤੀ ਕਰਦਾ ਚਾਹੇ ਚਾਹਣਾਗਾ ਲਗਭਗ ਜਿੱਦੇ ਦੀ ਸਰਕਾਰ ਆਈ ਆ ਉਹਦੇ ਦਾ ਜਲ ਸਰੋਤ ਡਿਪਾਰਟਮੈਂਟ ਲਗਾਤਾਰ ਚਿੱਠੀਆਂ ਲਿਖ ਰਿਹਾਗਾ ਲਗਾਤਾਰ ਕਿ ਤੁਹਾਡਾ ਜਿਹੜਾ ਪਾਣੀ ਆ ਤੁਸੀਂ ਉਸ ਤੋਂ ਜਾਦੇ ਵਰਤ ਰਹੇ ਹੋ ਆਪ ਦਾ ਸੰਜਮਣਾ ਪਾਣੀ ਵਰਤੋ ਹੁਣ ਵਿੱਚ ਸਵਾਲ ਆਉਂਦਾਗਾ ਕਿ ਪਾਣੀ ਪੰਜਾਬ ਨੇ ਮੈਂ ਤੁਹਾਨੂੰ ਦੱਸਣਾ ਚਾਹਣਾ ਅੰਕੜੇ ਦੱਸਦੇ ਆ ਆ ਟ੍ਰਿਬਿਊਨ ਦੇ ਵਿੱਚ ਸਾਰੀ ਰਿਪੋਰਟ ਲੱਗੀ ਆ ਪੰਜਾਬ ਨੇ ਆਪਦੇ ਹਿੱਸੇ ਦਾ ਪਾਣੀ ਨਹੀਂ ਵਰਤਿਆ ਸੀ ਪਾਣੀ ਵਰਤਿਆ ਕਿਉਂ ਨਹੀਂ ਸੀ ਕਿਉਂਕਿ ਮੂਰੇ ਕਿਸੇ ਨੇ ਸਿਸਟਮ ਹੀ ਨਹੀਂ ਬਣਾਇਆ ਜਿਹੜੇ ਸਾਡੇ ਵਰਗੇ ਟੇਲਾਂ ਤੇ ਪੈਨੇ ਆ ਸੀ ਉਹ ਬੈਠੇ ਆਗੇ ਸਾਨੂੰ ਹੜ ਤਾਂ ਡੋਬ ਲੈਂਦੇ ਸੀਗੇ ਆ ਕੇ ਧੱਗਰ ਦਾ ਜਦੋਂ ਹੜ ਆਉਂਦਾ ਸੀ ਸਾਡੇ ਪੀਣ ਵਾਲਾ ਪਾਣੀ ਤੇ ਨਹਿਰੀ ਪਾਣੀ ਨਹੀਂ ਪਹੁੰਚਦਾ ਸੀ ਵਤਨਵਾਰ ਕਰਦਾ ਮੁੱਖ ਮੰਤਰੀ ਸਾਹਿਬਾ ਅੱਜ ਸਾਡੇ ਨਹਿਰੀ ਪਾਣੀ ਪਹੁੰਚਿਆ ਜਿਹਦੀ ਬਦੌਲਤਾਂ ਜਿਹੜੇ 70% ਤੋਂ ਹੋਣਾ ਸੀ 90% ਤੱਕ ਉਹ ਪਾਣੀ ਵਰਤਨ ਲੱਗੇ ਜੇ ਸਾਡੇ ਖਾਲ ਬਣੇ ਨੇ ਪਾਈਪ ਲੈਣਾ ਪਈਆਂ ਮੈਨਰ ਬਣੇ ਨੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਿਆਂਗੇ ਕਿ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕੀ ਰਹੀ ਆ ਜੇ ਉਹਨਾਂ ਨੇ ਉਹ ਪਾਣੀ ਨਹੀਂ ਵਰਤਿਆ ਸੀ ਤੇ ਜਿਵੇਂ ਕਹਿੰਦੇ ਆਗੇ ਉਹਨਾਂ ਨੂੰ ਰਾਹ ਪੈ ਗਿਆ ਵੀ ਪਿਛਲੀ ਵਾਰੀ ਵੀ ਅਸੀਂ ਵਰਤਦੇ ਰਹੇ ਆ ਐਤਕੀ ਵੀ ਵਰਤਾਂਗੇ ਪਰ ਅਸੀਂ ਉਹਨਾਂ ਨੂੰ ਲਗਾਤਾਰ ਜਿੱਤੇ ਦੀ ਸਰਕਾਰ ਬਣੀ ਆ ਚਿੱਠੀਆਂ ਲਿਖਦੇ ਰਹੇ ਆ ਕਿ ਹੁਣ ਸਾਡੇ ਕੋਲੇ ਅੱਗੇ ਨਹਿਰਾਂ ਬਣ ਗਈਆਂ ਖਾਲੇ ਬਣ ਗਏ ਹੁਣ ਸਾਡੇ ਕੋਲੇ ਪਾਣੀ ਵੱਧੂ ਨਹੀਂ ਹੋਇਆ ਕਰਨਾ ਤੁਸੀਂ ਆਪ ਦੇ ਤੌਰ ਤੇ ਸੰਜਮਣਾ ਵਰਤੋ ਦੂਜੀ ਮੈਂ ਇੱਕ ਬੇਨਤੀ ਕਰਦਾ ਸੀ ਮਾਨਵੀ ਤੌਰ ਤੇ ਮਨੁੱਖੀ ਤੌਰ ਤੇ 4000 ਕਿਉਸਕ ਦੇ ਰਹਿਆਂ ਸਾਨੂੰ ਇਹ ਤੇ ਵੀ ਕਾਊਂਟਰ ਕਲੇਮ ਕਰਨਾ ਚਾਹੀਦਾ ਕਿ ਅਸੀਂ ਦੇ ਰਹੇ ਹਾਂ ਕਿ 4000 ਪਰ ਸਾਡਾ ਜੇ ਉਹ ਅੱਗੇ ਮੰਨਦੇ ਨਹੀਂ ਮਨੁੱਖੀ ਤੇ ਸਾਡੇ 4000 ਦਾ ਵੀ ਅਸੀਂ ਜਿਹੜਾ ਹੈਗਾ ਵਾਪਸ ਸਾਨੂੰ ਧਾਰਾ ਲੈ ਲਓ ਦੇ ਦਿਓ ਕਿਉਂਕਿ ਉਹਨਾਂ ਦਾ ਜਿੰਨਾ ਬਣਦਾ ਹੱਕ ਸੀ ਅਸੀਂ ਦੇ ਚੁੱਕੇ ਹਾਂਗੇ ਸੋ ਮੇਰੀਆਂ ਇਹ ਬੇਨਤੀਆਂ ਤਾਂ ਨੇ ਜੇ ਆਪਾਂ ਕਹਿੰਦੇ ਮੈਂ ਬੋਲਦੇ ਵੇਖੇ ਮੁੱਖ ਮੰਤਰੀ ਹਰਿਆਣਾ ਦੇ ਕਹਿੰਦੇ ਪਾਣੀ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਤੇ ਫਿਰ ਜਿਹੜਾ ਪੱਥਰ ਨਿਕਲੀ ਜਾਂਦਾ ਰਾਤ ਤਣ ਚੋਂ ਰਾਤ ਤਣ ਦਾ ਇਕੱਲਾ ਕਿਵੇਂ ਹੋ ਗਿਆ ਕੋਲਾ ਨਿਕਲੀ ਜਾਂਦਾ ਉਹ ਇਕੱਲਾ ਕਿਵੇਂ ਹੋ ਗਿਆ ਜਿੱਥੇ ਜਿੱਥੇ ਜਿਹੜੇ ਜਿਹੜੇ ਕੁਦਰਤੀ ਸਰੋਤ ਜਿਹੜੇ ਸਟੇਟ ਕੋਲੇ ਆ ਉਹਨਾਂ ਦੇ ਸਾਂਝੇ ਕਿਵੇਂ ਉਹ ਇਕੱਲਿਆਂ ਦੇ ਹੋ ਗਏ ਸਾਡਾ ਸਾਰਾ ਕੁਝ ਸਾਂਝਾ ਹੋ ਗਿਆ ਤੇ ਇਸੇ ਤਰ੍ਹਾਂ ਜੰਮਣਾ ਦੇ ਵਿੱਚੋਂ ਜੇ ਰਾਤ ਤਣ ਗੈਰਪੇਰੀਆਂ ਰਾਜ ਹੋਣ ਦੇ ਨਾਤੇ ਹਰਿਆਣਾ ਗੈਰਪੇਰੀਆਂ ਰਾਜ ਹੋਣ ਦੇ ਨਾਤੇ ਉਹਨਾਂ ਨੂੰ ਤਾਂ ਪਾਣੀ ਦਿੱਤਾ ਜਾ ਸਕਦਾਗਾ ਤੇ ਜਮਣਾ ਦੇ ਵਿੱਚੋਂ ਫਿਰ ਸਾਨੂੰ ਪਾਣੀ ਕਿਉਂ ਨਹੀਂ ਦਿੱਤਾ ਜਾ ਸਕਦਾ ਜਮਣਾ ਦਾ ਪਾਣੀ ਇਤਿਹਾਸ ਕੱਢ ਕੇ ਦੇਖ ਲਓ ਜੀ ਸਾਡੇ ਜਿਹੜਾ ਪਟਿਆਲੇ ਦੇ ਅੰਬਾਲਾ ਸਨੌਰ ਘਨੌਰ ਤੱਕ ਜਮਣਾ ਦਾ ਪਾਣੀ ਲੱਗਦਾ ਰਿਹਾ ਐਸੇ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੁਣ ਸਤਲੋਜ ਜਮਣਾ ਲਿੰਕ ਲਹਿਰ ਨਹੀਂ ਜਮਣਾ ਸਤਲੋਜ ਲਿੰਕ ਲਹਿਰ ਪੱਟ ਕੇ ਸਾਨੂੰ ਪਾਣੀ ਸਕੋਂ ਦੀ ਜਮਣਾ ਦੇ ਵਿੱਚੋਂ ਦੇਣਾ ਚਾਹੀਦਾ ਕਿਉਂਕਿ ਜੇ ਉਹ ਗੈਰ ਰੁਪਰੀਆ ਨਾ ਤੇ ਫਿਰ ਇਧਰਲੇ ਸਾਡੇ ਵਾਲੇ ਦਰਿਆ ਤਾਂ ਉਧਰ ਜਾਂਦੇ ਨਹੀਂ ਹਰਿਆਣੇ ਵਾਲੇ ਸਾਡੇ ਵਾਲੇ ਰੁਪਰੀਆ ਨੇ ਲਾਦੇ ਮੁਤਾਬਕ ਫਿਰ ਤੁਹਾਡੇ ਕਿਵੇਂ ਹੋਗੇ ਸੋ ਮੈਂ ਬੇਨਤੀਆਂ ਕਰਦਾਗਾ ਗਲਤੀਆਂ ਕੀਤੀਆਂ ਨੇ ਜਿਹੜੇ ਦੂਜੇ ਬੈਠੇ ਨੇ ਸਾਡੇ ਸਾਥੀ ਅਲੀ ਸਾਹਿਬ ਨੇ ਬੋਲਣਾਗਾ ਇਹਨਾਂ ਨੇ ਜਦੋਂ ਤਾਂ ਸੱਤਾ ਦੇ ਵਿੱਚ ਹੁੰਦੇ ਸੀਗੇ ਉਦੋਂ ਤਾਂ ਨਾ ਪੰਥ ਜਾਦਾ ਆਇਆ ਨਾ ਪੰਜਾਬ ਜਾਦਾ ਆ ਜਦੋਂ ਆ ਜਾਂਦੀ ਸੀ ਸੱਤਾ ਉਦੋਂ ਜਾ ਕੇ ਦਿੱਲੀ ਪਾਣੀਆਂ ਦੀ ਗੱਲ ਨਹੀਂ ਚੰਡੀਗੜ੍ਹ ਦੀ ਨਹੀਂ ਮੇਰੇ ਮੁੰਡੇ ਨੂੰ ਮੰਤਰੀ ਬਣਾ ਦੇ ਮੇਰੀ ਨੂੰ ਨੂੰ ਮੰਤਰੀ ਬਣਾ ਦੇ ਉਦੋਂ ਨੂੰ ਤੇ ਪੁੱਤ ਦੇ ਵਿੱਚ ਸਾਰਾ ਪੰਜਾਬ ਖਾ ਗੇ ਉਦੋਂ ਪਾਸ ਜਿਆਦਾ ਆ ਜਾਂਦਾ ਲੋਕਾਂ ਨੂੰ ਮਰਾਉਣ ਦੀ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਜਦੋਂ ਸੱਤਾ ਚ ਆ ਜਾਂਦੇ ਆ ਨਾ ਚੰਡੀਗੜ੍ਹ ਜਾ ਨਾ ਪੰਜਾਬੀ ਬੋਲਦੇ ਇਲਾਕੇ ਜਾ ਨਾ ਪਾਣੀਆਂ ਦੀ ਮੰਗ ਤੁਸੀਂ ਉਥੇ ਭਾਈਵਾਲ ਰਹੇ ਹੋ ਕਿੰਨਾ ਚਿਰ ਮੰਤਰੀ ਰਹੇ ਹੋ ਥੋੜੇ ਜਦੋਂ ਤੁਸੀਂ ਭਾਈਵਾਲ ਸੀ ਮੈਂ ਕਾਲੀ ਦਲ ਨੂੰ ਕਹਿਣਾ ਚਾਹਣਾ ਉਦੋਂ ਥੋੜੇ ਬਲੇ ਸਾਡੇ ਗਵਾਂਢੀ ਸੂਬੇ ਸੀਗੇ ਜਿਹੜੇ ਪਹਾੜੀ ਸੂਬੇ ਸੀ ਉਥੇ ਇੰਡਸਟਰੀ ਨੂੰ ਰੈਤਾਂ ਦਿੱਤੀਆਂ ਗਈਆਂ ਉਦੋਂ ਵੀ ਨਹੀਂ ਬੋਲੇ ਸੋ ਸਾਰਿਆਂ ਦਾ ਇਹਨਾਂ ਦਾ ਯੋਗਦਾਨ ਆ ਤਨਵਾਰ ਕਰਦੇ ਆ ਜੇ ਅੱਜ ਵੀ ਸਾਡੇ ਨਾਲ ਇਕੱਠੇ ਹੋ ਕੇ ਚੱਲ ਪੈਣਾ ਤੇ ਜਿਹੜਾ ਪਿਛਲਾ ਪੰਜਾਬ ਦੇ ਨਾਲ ਚਾਹੇ ਸਾਡਾ 10 ਸਾਲ ਖੂਨ ਖੁੱਲਿਆ ਡੋਲਿਆ ਗਿਆਗਾ ਸਾਡੇ 9 ਗੋਲੀਆਂ ਬਚੀਆਂ ਨੇ ਪੰਜਾਬ ਪਿੱਛੇ ਵਾਗਿਆ ਸਾਡਾ ਪਵਿੱਤਰ ਦਰਬਾਰ ਸਾਹਿਬ ਵੀ ਇਸੇ ਕਾਰਨ ਕਰਕੇ ਜਿਹੜਾ ਹੈਗਾ ਮੋਰਚਾ ਪਾਣੀਆਂ ਦਾ ਲੱਗਿਆ ਉਹਨੂੰ ਹੋਰ ਹੀ ਰੂਪ ਦਿੱਤਾ ਗਿਆ ਉਹਦੀਆਂ ਜ਼ਿੰਮੇਵਾਰ ਪਾਰਟੀਆਂ ਦੋਨੇ ਨੇ ਅੱਜ ਮੈਂ ਤਨਹਾਰ ਕਰਦਾ ਸਾਡੇ ਨਾਲ ਚੱਲੀਆਂ ਪਰ ਆਪਦੇ ਪਿਛਲੇ ਇਤਿਹਾਸ ਤੇ ਆਪਦੀ ਪਿਛਲੀ ਲੀਡਰਸ਼ਿਪ ਦੀਆਂ ਕੀਤੀਆਂ ਹੋਈਆਂ ਗਲਤੀਆਂ ਤੇ ਪੰਜਾਬ ਦੇ ਲੋਕਾਂ ਨੂੰ ਮਾਫੀ ਮੰਗਣਾ ਅੱਗੇ ਮੈਂ ਵੇਰਤੀ ਕਰਦਾ ਕਿ ਜਿਹੜੇ ਸਾਡੇ ਇਹ ਹੈਗਾ ਚਾਹੇ ਡੈਮ ਸੇਫਟੀ ਐਕਟ ਹੈਗਾ ਚਾਹੇ ਸਾਡਾ ਪਾਵਰ ਜਿਹੜਾ ਹੈਗਾ ਪਾਵਰ ਦਾ ਮੈਂਬਰ ਪਾਪਸ ਲਿਆ ਗਿਆਗਾ ਚਾਹੇ 78 79 80 ਧਾਰਾ ਕੀ ਜਿਹੜੀ ਹੈਗੀ ਪੁਨਰਗਠਨ ਐਕਟ ਦੀ ਇਹਦੇ ਖਿਲਾਫ ਅਸੀਂ ਅਦਾਲਤ ਚ ਵੀ ਲੜੀਏ ਤੇ ਮਾਸ ਮੂਵਮੈਂਟ ਲੈ ਕੇ ਇਕੱਠੇ ਵੀ ਲੜੀਏ ਐਨਾ ਕਹਿੰਦਾ ਮੈਂ ਸਰਦਾਰ ਤਨਵਾਰ ਕਰਦਾ ਫਤਹਿ ਬਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ